ਐਕਚੁਅਲ ਜੈਨੂਇਨ ਫੀਡਬੈਕ ਪੇਰੈਂਟਸ ਦਿੰਦੇ ਆ।
ਜਿੱਥੇ ਵੀ ਕਿਸੇ ਪੇਰੈਂਟਸ ਨੂੰ ਕੋਈ ਦਿੱਕਤ ਆਉਂਦੀ ਹੈ, ਉਹ ਜ਼ਰੂਰ ਆ ਕੇ ਬਹਿ ਕੇ ਸਲਾਹ ਲਓ, ਕਾਉਂਸਲਿੰਗ ਕਰੋ, ਤੁਹਾਡੀ ਹਰ ਚੀਜ਼ ਦਾ ਮਸਲਾ ਹੱਲ ਹੋਏਗਾ।
ਇੱਕ ਵਾਰੀ Milestone ਆਓ, ਤੁਹਾਡਾ ਭਰੋਸਾ ਨਹੀਂ ਟੁੱਟੇਗਾ, ਤੁਹਾਨੂੰ ਵੀਜ਼ਾ ਮਿਲੇਗਾ ਹੀ ਮਿਲੇਗਾ।
ਜਿਹੜੇ ਸਾਨੂੰ ਜਿੱਥੇ ਅਸੀਂ ਪਹਿਲੇ ਲਗਵਾਉਣਾ ਸੀ ਨਾ ਵੀਜ਼ਾ, ਉਹਨਾਂ ਨੇ ਐਸਓਪੀ ਇੰਨੀ ਗੰਦੀ ਬਣਾਈ ਨਾ ਮੈਡਮ ਕਿ ਬੱਚਾ ਜਾ ਮਤਲਬ ਸੋਚ ਹੀ ਨਹੀਂ ਸਕਦਾ ਕਿ ਜਾਊਗਾ। ਜਦੋਂ ਅਸੀਂ ਇੱਥੇ ਐਸਓਪੀ ਪੜ੍ਹੀ, ਮੈਂ ਕਿਹਾ ਡਾਲਸੀ, ਤੇਰਾ ਫਾਈਨਲ ਹੈ, ਵੀਜ਼ਾ ਆਇਆ ਹੀ ਲੈ ਤੂੰ।
Very good.
ਮੁੰਡੇ ਦਾ ਵੀਜ਼ਾ ਆਇਆ ਤੁਹਾਡੇ ਦਾ, ਕਿਵੇਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ?
ਮੈਡਮ, ਬਹੁਤ ਵਧੀਆ ਜੀ। ਬੜੀ ਪਰੇਸ਼ਾਨੀ ਬਣ ਗਈ, ਜੋ ਨੰਬਰ ਘੱਟ ਸੀ, ਕੋਈ ਫੜ ਨਹੀਂ ਰਿਹਾ ਸੀ। ਹਾਂ, ਇੱਕ Milestone ਨੇ ਸਾਡੀ ਇਹ ਗੱਲ ਸਾਰੀ ਕਲੀਅਰ ਕੀਤੀ ਹੈ।
ਪੇਰੈਂਟਸ ਆਏ ਨੇ ਨਾਲ?
ਹਾਂਜੀ ਮੈਮ, ਫਾਦਰ ਸਾਹਿਬ।
ਕਿਵੇਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ। ਅਸੀਂ ਮਨਜਿੰਦਰ ਸਰ ਜਿਹੜੇ ਓਨਰ ਨੇ, ਉਹਨਾਂ ਨਾਲ ਖੁੱਲ੍ਹ ਕੇ ਗੱਲ ਕੀਤੀ, ਉਹਨਾਂ ਸਾਨੂੰ ਪੂਰਾ ਭਰੋਸਾ ਦਵਾਇਆ। ਇੱਥੋਂ ਤੱਕ ਕਿ ਮੇਰੇ ਯਾਰ ਦੋਸਤ ਜਿਹੜੇ ਜਿਨ੍ਹਾਂ ਦੇ ਹੌਸਲਾ ਟੁੱਟ ਚੁੱਕਾ ਸੀ, ਜਿਨ੍ਹਾਂ ਨੇ ਦੋ ਦੋ ਵਾਰੀ ਰਿਫਿਊਜ਼ਲਾਂ ਤਿੰਨ ਤਿੰਨ ਵਾਰੀ ਆਈਆਂ, ਉਹਨਾਂ ਨੂੰ ਇੱਥੇ ਲਿਆਂਦਾ, ਉਹਨਾਂ ਦੇ ਵੀ ਵੀਜ਼ੇ ਆ ਗਏ।
ਤੁਹਾਡੀ ਬੇਟੀ ਨੇ ਪੀਟੀਈ ਦੇ ਨਾਲ ਵੀਜ਼ਾ ਲਿਆ ਆ ਤਿੰਨ ਰਿਫਿਊਜ਼ਲਸ ਤੋਂ ਬਾਅਦ, ਕਿਵੇਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ?
ਬਹੁਤ ਚੰਗਾ ਮਹਿਸੂਸ ਹੋ ਰਿਹਾ ਜੀ, ਬਹੁਤ ਅਸੀਂ ਧੰਨਵਾਦੀ ਹਾਂ ਜੀ ਇਹਨਾਂ ਦੇ।
ਬੜੀ ਬੱਚੀ ਖੁਸ਼ ਹੈ ਤੁਹਾਡੀ, ਕੈਨੇਡਾ ਸਟੱਡੀ ਵੀਜ਼ਾ ਹਾਸਲ ਕੀਤਾ ਚੌਦਾਂ ਦਿਨਾਂ ਦੇ ਵਿੱਚ। Milestone ਨੇ ਕਿੰਨਾ ਵਧੀਆ ਸਾਥ ਦਿੱਤਾ?
ਬਹੁਤ ਵਧੀਆ ਸਾਥ ਦਿੱਤਾ ਜੀ, ਇੱਥੋਂ ਦਾ ਸਟਾਫ ਵੀ ਬਹੁਤ ਵਧੀਆ ਜੀ, ਤੇ ਅਸੀਂ ਸਾਨੂੰ ਪੀਆਰ ਤੱਕ ਵੀ ਪੂਰਾ ਭਰੋਸਾ ਨਾ ਸਾਨੂੰ ਪੀਆਰ ਵੀ ਦਵਾਉਣਗੇ।
ਪੀਆਰ ਮੈਸੇਜ ਦੇਣਾ ਚਾਹੁੰਦੇ ਹੋ ਉਹਨਾਂ ਪੇਰੈਂਟਸ ਨੂੰ ਜਿਹੜੇ ਆਪਣੇ ਲੱਖਾਂ ਰੁਪਈਆ ਬਰਬਾਦ ਕਰ ਚੁੱਕੇ ਨੇ, ਰਿਫਿਊਜ਼ਲਸ ਲਗਵਾ ਚੁੱਕੇ ਨੇ, ਪਰ ਪਰ ਹੁਣ ਆਪਣੀ ਫਾਈਲ ਜਿਹੜੀ ਆ ਸਹੀ ਹੱਥਾਂ ਦੇ ਵਿੱਚ ਦੇਣਾ ਚਾਹੁੰਦੇ?
ਚਾਹੇ ਇੱਕ ਵਾਰ ਜ਼ਰੂਰ ਇਹਨਾਂ ਨੂੰ ਮਿਲਣ ਆ ਕੇ, ਬਹੁਤ ਵਧੀਆ ਗਾਈਡ ਕਰਦੇ ਆ, ਬਿਲਕੁਲ ਕਲੀਅਰ ਗੱਲ ਦੱਸਦੇ ਆ।